ਦੋਸਤੋ, ਇਸ ਵਕਤ ਅਸੀਂ ਮੌਜੂਦ ਹਾਂ ਉਹ ਦਰਗਾਹ ਦੇ ਉੱਤੇ ਜਿਹੜੀ ਕਰੀਬ-ਕਰੀਬ 900 ਸਾਲ ਪੁਰਾਣੀ ਆ। ਇਸ ਦਰਗਾਹ ਦਾ ਇਤਿਹਾਸ ਕੀ ਹੈ, ਉਹ ਅਸੀਂ ਤੁਹਾਡੇ ਨਾਲ ਜ਼ਰੂਰ ਗੱਲਬਾਤ ਸਾਂਝੀ ਕਰਾਂਗੇ। ਇਹ ਖੂਹ ਹੈ, ਦਰਗਾਹ ਦੇ ਬਿਲਕੁਲ ਬਾਹਰ ਖੂਹ ਹੈ। ਤੇ ਇਹਦਾ ਇਤਿਹਾਸ ਕੀ ਹੈ? ਇਹ ਦਰਗਾਹ ਤੇ ਦੱਸਿਆ ਜਾ ਰਿਹਾ ਕਿ 14 ਤੋਂ 15 ਬੰਬ ਚਲਾਏ ਗਏ ਸਨ, ਫਿਰ ਵੀ ਇਹ ਦਰਗਾਹ ਦਾ ਵਾਲ ਵੀ ਵਿੰਗਾ ਨਹੀਂ ਹੋਇਆ ਸੀ। ਮਨੋਕਾਮਨਾ ਪੂਰਨ ਹੁੰਦੀਆਂ ਨੇ, ਬੜੇ ਲੋਕ ਇੱਥੇ ਪਹੁੰਚਦੇ ਨੇ, ਜਿਹੜੇ ਸ਼ਰਧਾਲੂ ਨੇ ਇਸ ਜਗ੍ਹਾ ਦੇ ਉੱਤੇ ਪਹੁੰਚਦੇ ਨੇ। ਫਿਲਹਾਲ ਤੁਹਾਡੇ ਨਾਲ ਤਸਵੀਰ ਸਾਂਝੀ ਕਰਦੇ ਪਏ ਹਾਂ ਇਸ ਦਰਗਾਹ ਦੀ। ਤੁਹਾਨੂੰ ਦੱਸਾਂਗੇ ਕਿ ਇਹ ਦਰਗਾਹ ਹੈਗੀ ਕਿੱਥੇ ਆ। ਜਾਣਨਾ ਜ਼ਰੂਰ ਚਾਹੁੰਦੇ ਹੋਵੋਗੇ ਕਿ ਇਹ ਦਰਗਾਹ ਕਿੱਥੇ ਆ, ਕਿਸ ਤਰੀਕੇ ਦੇ ਨਾਲ ਇਹਦਾ ਨਿਰਮਾਣ ਹੋਇਆ ਸੀ। ਇਹ ਪੁਰਾਣੀ ਇੱਟ ਹੈ ਸਾਰੀ, ਤੇ ਜਿਹੜੇ ਇੱਥੇ ਸੇਵਾ ਨਿਭਾਉਂਦੇ ਪਏ ਨੇ, ਇੱਕ ਨਹੀਂ ਕਾਫੀ ਪੀੜ੍ਹੀਆਂ ਤੋਂ ਸੇਵਾ ਨਿਭਾਉਂਦੇ ਪਏ ਨੇ, ਅਸੀਂ ਉਹਨਾਂ ਦੇ ਨਾਲ ਵੀ ਜ਼ਰੂਰ ਗੱਲਬਾਤ ਸਾਂਝੀ ਕਰਦੇ ਹਾਂ ਤੇ ਨਾਲ ਦੀ ਨਾਲ ਤੁਹਾਨੂੰ ਦਿਖਾਉਂਦੇ ਵੀ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਵੀਰ ਜੀ, ਥੋੜ੍ਹਾ ਇਤਿਹਾਸ ਦੱਸੋ ਇਹਦਾ, ਨਾਲ ਨਾਲ ਸਾਨੂੰ ਦਿਖਾਈ ਵੀ ਜਾਓ ਤੇ ਨਾਲ ਇਤਿਹਾਸ ਵੀ ਦੱਸੋ, ਕੀ ਇਤਿਹਾਸ ਹੈ ਇਸ ਦਰਗਾਹ ਦਾ ਤੇ ਕਿਹੜੀ ਜਗ੍ਹਾ ਤੇ, ਪਹਿਲੇ ਸਭ ਤੋਂ ਦੱਸੋ।
ਇਹ ਜਗ੍ਹਾ ਜੀ ਬਾਬਾ ਇਮਾਮ ਸ਼ਾਹ ਵਾਲੀ ਦੀ ਹੈ। ਜੀ। ਤੇ ਇਹਨਾਂ ਦੇ ਗੁਰੂ ਨੇ ਦਾਨੀਆਲ ਸ਼ਾਹ, ਉਹ ਪਰਲੇ ਬੰਨੇ ਜਿਹੜੇ, ਕਿਉਂਕਿ ਜਦੋਂ ਇਹ ਪਿੰਡ ਪਹਿਲਾਂ ਪਾਕਿਸਤਾਨ ਬਣਨ ਤੋਂ ਇਹ ਮੁਸਲਮਾਨਾਂ ਦਾ ਸਾਰਾ ਪਿੰਡ ਸੀ। ਜੀ। ਇਹਦੇ ਜੱਟ ਕੋਈ ਨਹੀਂ ਹੈਗਾ। ਅਸੀਂ ਵੀ ਉੱਥੋਂ ਪਾਕਿਸਤਾਨ ਤੋਂ ਆਏ ਆਂ ਜਦੋਂ 47 ਦੀ ਵੰਡ 'ਚ। ਜੀ। ਸਾਡੇ ਫਾਦਰ ਸਾਹਿਬ ਉੱਥੋਂ ਆਏ ਹੈਗੇ। ਤੇ ਅਸੀਂ ਤੇ ਜਿਹੜਾ ਇਹਨੂੰ ਸ਼ੁਰੂ ਕੀਤਾ ਮੰਨਣਾ, ਮੇਰੇ ਫਾਦਰ ਸਾਹਿਬ 1968 ਦੇ ਵਿੱਚ ਸਰਪੰਚ ਹਨ ਪਿੰਡ ਦੇ। ਜੀ। ਉਹਨਾਂ ਇੱਥੇ ਖਾਦ ਰੱਖ ਤੀ, ਕਿਉਂਕਿ ਸਰਪੰਚਾਂ ਕੋਲ ਡਿਪੂ ਹੈਗੇ ਹਨ ਖਾਦ ਦੇ। ਉਹ ਜਦੋਂ ਖਾਦ ਖੂਦ ਲਾ ਤੀ ਤੇ ਪਾਪਾ ਜੀ ਬਿਮਾਰ ਹੋ ਗਏ, 5 ਸਾਲ ਰਹੇ ਮੰਜੀ ਤੇ। ਜੀ। ਤੇ ਉਹ ਬਾਅਦ ਚ ਸਾਡੇ ਮੇਰੇ ਬ੍ਰਦਰ ਨੇ ਸਵਿਟਜ਼ਰਲੈਂਡ ਚ ਸੁਖਵੰਤ ਸਿੰਘ ਚੀਮਾ, ਉੱਥੇ ਆਰਗੋ ਸਟੇਟ ਚ ਐਮਪੀ ਵੀ ਨੇ ਉਹ। ਹੁਣ ਉਹਨਾਂ ਦੀ ਜਿਹੜੀ ਐਮਪੀਸ਼ਿਪ ਪੂਰੀ ਹੋ ਗਈ ਹੈ। ਉਹਨਾਂ ਨੂੰ ਬਾਬਾ ਜੀ ਮਿਲੇ, ਉਹਨਾਂ ਕਿਹਾ ਵੀ ਇੱਥੋਂ ਖਾਦ ਚੁੱਕ ਦਿਓ ਮੇਰੇ, ਸਾਫ਼ ਕਰੋ ਤੇ ਤੁਹਾਡੇ ਫਾਦਰ ਸਾਹਿਬ ਠੀਕ ਹੋ ਜਾਣਗੇ। ਤੇ ਜਿੱਦਣ ਉਹਨਾਂ ਖਾਦ ਚੁੱਕੀ, ਉਦਣ ਹੀ ਸ਼ਾਮ ਨੂੰ ਪਾਪਾ ਜੀ ਮੰਜੀ ਤੇ ਬਹਿ ਗਏ ਹੈਗੇ ਹਨ ਉੱਠ ਕੇ। ਜੀ। ਉਦੋਂ ਬਾਅਦ ਮੇਰਾ ਜਨਮ ਉਦੋਂ ਬਾਅਦ 76 ਦਾ ਹੋਇਆ ਹੈਗਾ। ਤੇ ਫਾਦਰ ਸਾਹਿਬ ਅਜੇ ਵੀ ਸਾਡੇ ਫਾਦਰ ਸਾਹਿਬ ਠੀਕ ਠਾਕ ਨੇ, 109 ਸਾਲ ਉਮਰ ਹੋ ਗਈ।
ਕਿਆ ਬਾਤ ਹੈ, 109 ਸਾਲ ਦੇ। ਹਾਂਜੀ। ਅੱਛਾ, ਮੈਂ ਚਾਹਾਂਗਾ ਕਿ ਨਾਲ ਨਾਲ ਅਸੀਂ ਦਿਖਾਈ ਵੀ ਜਾਈਏ ਆਪਣੇ ਦਰਸ਼ਕਾਂ ਤੇ ਨਾਲ ਨਾਲ ਅਸੀਂ ਤਸਵੀਰਾਂ ਵੀ ਸਾਂਝੀਆਂ ਕਰਦੇ ਹਾਂ। ਤਾਂ ਸਭ ਤੋਂ ਪਹਿਲੇ ਇੱਥੋਂ ਸ਼ੁਰੂਆਤ ਕਰਦੇ ਹਾਂ, ਫਿਰ ਅਸੀਂ ਦੂਸਰੀ ਸਾਈਡ ਤੇ ਜਾਂਦੇ ਹਾਂ।
ਇਹ ਜੀ ਮਸਜਿਦ ਹੈਗੀ ਉਹਨਾਂ ਦੀ। ਹਾਂ। ਮਸਜਿਦ ਤੇ ਇਹ ਜਿਹੜਾ ਕਮਰਾ ਹੈਗਾ, ਇਹਦੇ ਵਿੱਚੋਂ ਇੱਕ ਸੁਰੰਗ ਹੁੰਦੀ ਸੀ ਥੱਲੇ, ਹੁਣ ਦਰਵਾਜ਼ਾ ਬੰਦ, ਚਾਬੀ ਨਹੀਂ ਕੋਲ। ਜੀ। ਇਹਦੇ ਅੰਦਰੋਂ ਬਾਬਾ ਜੀ ਦਾ ਮਹੱਲ ਪਿੰਡ ਦੇ ਵਿੱਚ ਜਾ ਕੇ ਸੱਤ ਮੰਜ਼ਲਾ ਮਹੱਲ ਸੀ।
ਹਾਂ, ਹਾਂ, ਹਾਂ।
ਜਿੱਥੇ ਬਾਬਾ ਜੀ ਰਹਿੰਦੇ ਹਨ। ਜੀ। ਇਹ ਉਹਨਾਂ ਦਾ ਨਮਾਜ਼ ਅਦਾ ਕਰਨ ਵਾਲਾ ਹੈਗਾ, ਜਿਹਨੂੰ ਆਪਾਂ ਕਹਿੰਦੇ ਹਾਂ ਮਸਜਿਦ।
ਇਹ ਉੱਪਰ ਜਾ ਕੇ ਆ?
ਇਹ ਉੱਪਰ ਵੀ ਹੈਗੇ ਨੇ ਸਾਈਡ ਤੇ, ਜਿੱਦਾਂ ਇੱਧਰ ਨਮਾਜ਼ ਅਦਾ ਕਰਦੇ ਨੇ, ਜਿਹੜੀਆਂ ਉਹਨਾਂ ਦੀਆਂ ਬੇਗਮਾਂ ਬੂਗਮਾਂ ਹੁਣ ਸਾਈਡ ਤੇ ਉੱਪਰ ਜਾ ਕੇ ਬਹਿ ਜਾਂਦੀਆਂ ਸਾਈਡ ਤੇ, ਕਿਉਂਕਿ ਬੰਦਿਆਂ ਦੇ ਵਿੱਚ ਆਉਣ ਦਾ ਨਾ ਹੈ ਨਹੀਂ ਸੀ।
ਅੱਛਾ ਬਾਬਾ ਜੀ, ਇਹ ਖਾਸ ਕਰਕੇ ਚਿਰਾਗ ਜਗਾਉਣ ਵਾਸਤੇ ਰੱਖੇ ਹੁੰਦੇ ਸੀ ਇਸ ਤਰ੍ਹਾਂ ਜਿਹੜੇ ਆਲੇ ਬਣਾਏ
ਇਹ ਉਦੋਂ ਦੇ ਜਦੋਂ, ਉਦੋਂ ਤੁਹਾਨੂੰ ਪਤਾ ਰੋਸ਼ਨੀ ਨਹੀਂ ਹੈਗੀ, ਲਾਈਟ ਦਾ ਬੰਦੋਬਸਤ ਨਹੀਂ ਹੈਗਾ, ਤੇ ਚਿਰਾਗ ਜਗਾਉਣ ਵਾਸਤੇ ਚਿਰਾਗ ਜਗਾਉਂਦੇ ਹੈਗੇ ਨੇ ਵਿੱਚ ਸਾਰੇ।
ਸਾਰਿਆਂ ਚਿਰਾਗ।
ਅੱਛਾ, ਜਿਸ ਤਰ੍ਹਾਂ ਮੈਂ ਦੱਸਦਾ ਪਿਆ ਕਿ 900 ਸਾਲ ਪੁਰਾਣਾ ਹੈ, ਤਾਂ ਵਾਕਿਆ ਹੀ ਇਹੋ ਹੀ 900 ਸਾਲ ਪੁਰਾਣਾ ਹੀ ਹੈ?
ਇਹ 1200 ਹਿਜਰੀ ਹੈ ਜੀ, 900 ਸਾਲ ਤੇ ਉਹ ਵੇਖੋ, ਗੁਰੂ ਨਾਨਕ ਸਾਹਿਬ ਵੀ ਸਾਡੇ ਪਿੰਡ ਆਏ ਹੈਗੇ ਨੇ। ਜੀ। ਤੁਸੀਂ ਭਾਈ ਵੀਰ ਸਿੰਘ ਦਾ ਜਿਹੜਾ ਸੂਰਜ ਪ੍ਰਕਾਸ਼ ਹੈ, ਉਹ ਪੜ੍ਹੋਗੇ ਤੇ ਉਹਦੇ ਵਿੱਚ 1181 ਪੇਜ ਤੁਹਾਡੇ ਪਿੰਡ ਦਾ ਜ਼ਿਕਰ ਹੈਗਾ।
ਹਾਂ, ਹਾਂ, ਹਾਂ। ਅੱਛਾ, ਇਹ ਤੇ ਸੀਨਰੀ, ਇਹਦੇ ਕਲਾਕਾਰੀ ਜਿਹੜੀ ਹੈ ਬਹੁਤ ਵਧੀਆ ਹੋਈ ਪਈ ਹੈ ਇਹਦੇ ਅੰਦਰ।
ਹਾਂਜੀ, ਹਾਂਜੀ, ਸਾਰੀ ਹੋਰ ਹੁੰਦੀ। ਅੱਜ ਤੋਂ ਵੇਖੋ ਕਿੰਨੇ ਸਾਲ ਪੁਰਾਣੀ, ਅਜੇ ਤੱਕ ਖਰਾਬ ਨਹੀਂ ਹੋਈ। ਕਿਉਂਕਿ ਅੱਜ ਕੱਲ੍ਹ ਤਾਂ ਇੰਨਾ ਚਿਰ ਕੋਈ ਚੀਜ਼ ਕੱਢਦੀ ਨਹੀਂ ਹੈਗੀ। ਬਿਲਕੁਲ। ਇਹ ਵੀ ਸਾਂਭ ਸੰਭਾਲ ਨਾ ਹੋਣ ਕਰਕੇ ਤੇ ਏਦਾਂ ਹੋਇਆ ਹੈਗਾ।
ਹਜੇ ਇਹ ਸਾਂਭ ਸੰਭਾਲ ਨਹੀਂ ਕੀਤੀ ਤੇ ਤਾਂ ਵੀ ਇਹ ਨਜ਼ਰ ਆਉਂਦਾ ਪਿਆ ਸਾਫ਼।
ਹਾਂਜੀ, ਹਾਂਜੀ।
ਇਹ ਇੱਥੇ ਅੱਜ ਕੱਲ੍ਹ ਜੇ 10 ਸਾਲ ਨਿਕਲ ਜਾਣ ਪੇਂਟ ਨੂੰ, ਤਾਂ ਉਹ ਵੀ ਬਹੁਤ ਵੱਡੀ ਗੱਲ ਹੁੰਦੀ ਕਿ 10 ਸਾਲ ਕੱਢ ਦਿੱਤੇ ਆ।
ਇਹ ਹੁਣ ਨਾ ਤੇ ਜਦੋਂ 2017 ਦੇ ਵਿੱਚ ਸਰਕਾਰ ਚੇਂਜ ਹੋਈ ਤੇ ਸਾਡੇ ਇੱਥੇ ਮੰਤਰੀ ਨੇ ਸੁਖਜਿੰਦਰ ਸਿੰਘ ਰੰਧਾਵਾ ਜੀ। ਜੀ। ਰੰਧਾਵਾ ਸਾਹਿਬ ਨੇ ਆਪਣੇ ਜਿਹੜਾ ਮਹਿਕਮਾ ਸੀ, ਉਹ ਚਰਨਜੀਤ ਚੰਨੀ ਜੀ ਕੋਲ ਸੀ, ਉਹਨਾਂ ਕੋਲ ਕਹਿ ਕੇ ਤੇ ਪੈਸਾ ਪਵਾਇਆ 4 ਕਰੋੜ 70 ਲੱਖ।
ਜੀ, ਜੀ, ਜੀ।
ਉਹਦੇ ਵਿੱਚ ਆਹ ਜਿਹੜੀ ਇਹਦੀ ਰਿਪੇਅਰ ਵਗੈਰਾ ਸਾਰੀ ਹੋਈ ਆ, ਜਿਹੜਾ ਟਾਈਲ ਵਗੈਰਾ ਕੁਛ ਜਿਹੜੀ ਦੁਬਾਰਾ ਲੱਗੀ ਹੈਗੀ ਆ, ਇਹ ਸਾਰੀ ਉਹਨਾਂ ਲਵਾਈ ਹੈਗੀ ਰੰਧਾਵਾ ਸਾਹਿਬ ਨੇ।
ਅੱਛਾ, ਬੰਬ ਜਿਹੜੇ ਚੱਲਣ, ਮੈਂ ਗੱਲ ਸੁਣੀ ਸੀ ਕਿ ਬੰਬ ਵੱਜੇ ਸੀ।
ਆਹ ਵੇਖੋ, ਇੱਕ ਆਹ ਹੈਗਾ, ਕੁਛ ਇਹਦੇ ਵਿੱਚ ਹੋਰ ਹਨ, ਪਰ ਇੱਥੇ ਇੱਕ ਵਾਰੀ ਮੁਸਲਮਾਨ ਆਏ ਹਨ ਉੱਧਰੋਂ ਪਾਕਿਸਤਾਨ ਤੋਂ। ਜੀ। ਤੇ ਉਹਨਾਂ ਨੇ ਸਾਨੂੰ ਕਿਹਾ ਸੀ, ਰੋਂਦਿਆਂ ਕਹਿੰਦੇ ਵੀ ਤੁਸੀਂ ਇਹ ਬੰਦ ਕਰ ਦਿਓ, ਨਾ ਇਹ ਸਾਡੇ ਜ਼ਖਮ ਤਾਜ਼ਾ ਹੁੰਦੇ ਨੇ, ਨਾ ਤੁਸੀਂ ਵਿਖਾਓ, ਬੰਦ ਕਰ ਦਿਓ। ਵੇਖੋ। ਇਹ ਫਿਰ ਬੰਦ ਕਰ ਦਿੱਤੇ ਹੈਗੇ ਆ। ਕੁਛ ਨਿਸ਼ਾਨੀ ਵਜੋਂ, ਕੁਛ ਇਹ ਕੁਝ ਉੱਪਰ ਹੈਗੇ ਨੇ, ਕਾਫੀ ਉੱਪਰ ਅਜੇ ਵੀ ਹੈਗੇ ਨੇ ਉੱਪਰਲੀ ਮੰਜ਼ਿਲ।
14 ਤੋਂ 15 ਦੱਸੇ ਜਾ ਰਹੇ ਸੀ ਕਿ ਇੱਥੇ 13 ਬੰਬ ਚਲਾਏ।
ਹਾਂ, 13 ਕੁ ਬੰਬ ਹੈਗੇ ਜੀ। 13 ਵੱਜੇ, ਹਾਂਜੀ।
ਅੱਛਾ, ਇਹ ਖਾਸ ਕਰਕੇ ਇਹ ਜਿਹੜੀ ਇੱਟ ਦਾ ਇਸਤੇਮਾਲ ਕੀਤਾ ਗਿਆ ਇਸ ਇਮਾਰਤ ਨੂੰ ਬਣਾਉਣ ਵਾਸਤੇ, ਇਹ ਮੇਰੇ ਹਿਸਾਬ ਨਾਲ ਹਜ਼ਾਰਾਂ ਸਾਲ ਹੋ ਗਏ ਨੇ।
ਇਹ ਵੇਖੋ ਜੀ, 40 ਬਾਈ 40 ਦੀ ਤੇ 9 ਫੁੱਟ ਦੀਵਾਰ ਚੌੜੀ ਇਹਦੀ। ਜੀ। ਤੇ 9 ਫੁੱਟ ਦੇ ਵਿੱਚ ਇਹ ਪੌੜੀ ਹੈਗੀ ਏ। ਤੇ ਉਰੋਂ ਦਾ ਮਟੀਰੀਅਲ ਹੁਣ ਜਿਹੜਾ ਮਟੀਰੀਅਲ ਆਪਣੇ ਵੱਲੋਂ ਤੇ ਉਹਨਾਂ ਯੂਜ਼ ਕੀਤਾ ਠੇਕੇਦਾਰ ਨੇ ਪਹਿਲਾਂ ਵਰਗਾ। ਜੀ। ਪਰ ਇਹ ਉਦਾਂ ਦਾ ਨਹੀਂ ਹੈਗਾ, ਇਹ 2 ਸਾਲ ਬਾਅਦ ਝੜਨ ਵੀ ਲੱਗ ਪਿਆ ਹੈਗਾ। ਤੇ ਅੱਜ ਤੋਂ ਪਹਿਲਾਂ ਵੇਖੋ, ਇਹ ਇੱਟ ਤੋੜ ਕੇ ਵੇਖੋ, ਟੁੱਟਦੀ ਨਹੀਂ ਹੈਗੀ।
ਕੋਈ ਸ਼ੱਕ ਨਹੀਂ ਆ।
ਹਾਂਜੀ।
ਅੱਛਾ, ਇੱਥੇ ਜਿਹੜਾ ਖੂਹ ਬਣਾਇਆ ਹੋਇਆ ਬਾਹਰ, ਇਹ ਖੂਹ ਆ, ਇਹ ਕੀ ਹੈ? ਇਹਦੇ ਬਾਰੇ ਵੀ ਦੱਸੋ, ਫਿਰ ਸੀੜੀ ਲਵਾਈ ਚੱਲਦੇ ਆਂ ਅੱਗੇ।
ਇਹ ਸੇਵਾ, ਇਹ ਜਦੋਂ ਬਾਬਾ ਜੀ ਇੱਥੇ ਹੁੰਦੇ ਹਨ ਔਰ ਬਾਬਾ ਜੀ ਸੇਵਾ ਕਰਦੇ ਹਨ ਜਾਂ ਉਹਨਾਂ ਦੇ ਮੁਰੀਦ ਇੱਥੇ ਜਿਹੜੇ ਖੂਹੀ ਦੇ ਵਿੱਚ ਜੋ ਵੀ ਜਲ ਨਾਲ ਜਿਹਨੂੰ ਕਿਸੇ ਨੂੰ ਸੋਕੜਾ ਹੋ ਜਾਂਦਾ ਸੀ ਜਾਂ ਕੁਛ ਹੁੰਦਾ ਸੀ, ਨੁਕਸ ਹੁੰਦੇ ਹਨ। ਜੀ। ਉਹ ਇੱਥੇ ਨਹਾਉਣ ਵਾਸਤੇ। ਆਹ ਹੁਣ ਇਹਨਾਂ ਥੋੜ੍ਹਾ ਦੂਜੇ ਤਰ੍ਹਾਂ ਕਰਤਾ। ਪਹਿਲਾਂ ਇੱਥੇ ਇੱਕ ਸਾਈਡ ਤੇ ਇੱਧਰ ਬਾਥਰੂਮ ਸੀ, ਇੱਕ ਉੱਧਰ ਬਾਥਰੂਮ ਸੀ। ਵੀ ਉੱਧਰ ਇਸ਼ਨਾਨ ਕਰ ਲਓ, ਜਿਹੜੀਆਂ ਲੇਡੀਜ਼ ਇੱਕ ਬੰਨੇ, ਇੱਧਰਲੇ ਬੰਨੇ ਬੰਦੇ ਕਰ ਲਓ, ਜਿਹਨੂੰ ਵੀ ਕੋਈ ਪ੍ਰੋਬਲਮ ਸੀ ਉਹ ਇਸ਼ਨਾਨ ਕਰਕੇ ਜਾਂਦਾ ਸੀ। ਹਾਂਜੀ।
ਤਾਂ ਬਿਲਕੁਲ, ਜਿਹਨੂੰ ਕੋਈ ਪ੍ਰੋਬਲਮ ਹੈ ਤਾਂ ਉਹ ਇਸ਼ਨਾਨ ਕਰਕੇ ਜਾਂਦਾ ਸੀ। ਤੇ ਇਹ ਮੇਲਾ ਕਦੋਂ ਰੱਖਦੇ ਹੁੰਦੇ ਸੀ?
ਮੇਲਾ ਜੀ 9, 10 ਤੇ 11 ਸਤੰਬਰ ਨੂੰ, ਨੌਵੇਂ ਮਹੀਨੇ ਦੇ ਵਿੱਚ।
ਅੱਛਾ, ਇਹ ਪੌੜੀਆਂ ਕਾਹਦੀਆਂ ਬਣੀਆਂ ਜੀ? ਇਹ ਸਾਰੀਆਂ ਉੱਪਰ ਨੂੰ ਜਾਂਦੀਆਂ?
ਇਹ ਪੌੜੀਆਂ ਏਦਾਂ ਵਿੱਚ ਦੀਵਾਰ ਦੇ ਵਿੱਚ ਵਿੱਚ ਹੀ ਬਣਾਈਆਂ ਜੋ ਉੱਪਰ ਜਾਂਦੀਆਂ ਲਾਸਟ ਉੱਪਰ ਤੱਕ।
ਉੱਤੇ ਕੋਈ ਰੂਮ ਹੈ ਜਾਂ ਫਿਰ ਕਿਸ ਤਰ੍ਹਾਂ?
ਨਹੀਂ, ਏਦਾਂ ਹੀ ਹੈ, ਅੰਦਰਲੇ ਬੰਨੇ ਇੱਕ ਗੁੰਮਟ ਹੈਗਾ, ਜਿੱਥੇ ਜਦੋਂ ਆਹ 65-71 ਦੀ ਲੜਾਈ ਹੋਈ, ਤੁਹਾਡਾ ਓਪੀ ਵੀ ਉੱਤੇ ਬਹਿੰਦਾ ਰਿਹਾ। ਜੀ। ਐਸੇ ਕਰਕੇ ਉਹ ਪਾਕਿਸਤਾਨ ਵਾਲੇ ਬੰਬ ਮਾਰਦੇ ਹਨ ਇਹਨੂੰ ਢਾਉਣ ਵਾਸਤੇ ਵੀ ਇੱਥੇ ਓਪੀ ਬੈਠਾ ਹੈਗਾ।
ਗੱਲ ਨਹੀਂ ਸੀ ਬਣਦੀ।
ਹਾਂਜੀ। ਹਾਂ, ਹਾਂ। ਕਿਉਂਕਿ ਓਪੀ ਇੱਥੋਂ ਫਾਇਰਿੰਗ ਕਰਾਉਂਦਾ ਸੀ।
ਅੱਛਾ, ਇਹ ਜਿਹੜੀਆਂ ਬਣਾਈਆਂ, ਇਹ ਕਿੰਨ੍ਹਾਂ ਦੀਆਂ ਨੇ? ਜਿਹੜੀਆਂ ਇਹ
ਇਹ ਜਿੱਦਾਂ ਬਾਬਾ ਜੀ ਦੇ ਜਿੱਦਾਂ ਮੁਰੀਦ ਹੈਗੇ ਹਨ, ਜਿਹੜੇ ਬਾਬਾ ਜੀ ਦੇ ਕੋਈ ਚੇਲੇ ਹਨ ਜਾਂ ਮੁਰੀਦ ਜਿਹੜੇ ਬਾਬਾ ਜੀ ਦੇ ਉਪਾਸਕ ਹੈਗੇ ਹਨ, ਉਹਨਾਂ ਦੀਆਂ ਹੈਗੀਆਂ ਨੇ।
ਜੀ, ਜੀ।
ਇਹ ਥੱਲੇ ਬੰਨੇ ਭੋਰਾ ਹੈ, ਇਹਦੇ ਵਿੱਚ ਬਾਬਾ ਜੀ ਦੇ ਜਿਹੜੇ ਦਾਦਾ ਜੀ ਨੇ ਤੇ ਗੁਰੂ ਵੀ ਨੇ।
ਅੱਛਾ, ਉਹ ਜਿਹੜਾ ਦਰਵਾਜ਼ਾ ਹੈ ਸਾਹਮਣੇ?
ਹਾਂਜੀ, ਹਾਂਜੀ, ਇਹ ਸ਼ਾਹ ਹੁਸੈਨ ਹੈਗੇ ਨੇ।
ਹਾਂ, ਹਾਂ।
ਇਹ ਉਹਨਾਂ ਦੀ ਹੈਗੀ ਹੈ।
ਜੀ।
ਹਾਂਜੀ, ਇਹ ਦਾਦਾ ਵੀ ਨੇ ਤੇ ਗੁਰੂ ਵੀ ਨੇ ਇਹਨਾਂ ਦੇ। ਇਹ ਸਾਈਂ ਇਮਾਮ ਸ਼ਾਹ ਅਲੀ ਦੇ।
ਬਿਲਕੁਲ। ਤਾਂ ਇਹ ਕਿੰਨਾ ਥੱਲੇ ਜਾਂਦਾ? ਕਿੰਨੇ ਫੁੱਟ
ਇੱਥੋਂ ਮੇਰੇ ਖਿਆਲ ਨਾਲ 9-10 ਫੁੱਟ ਹੋਏਗਾ ਠਾਂਹ ਨੂੰ ਜੀ।
ਇਹ 9-10 ਫੁੱਟ ਥੱਲੇ ਜਾਂਦਾ ਹੈ।
ਹਾਂਜੀ।
ਬਿਲਕੁਲ, ਇਹ ਤੁਸੀਂ ਦੇਖ ਸਕਦੇ ਜੀ ਭੋਰਾ। ਇੱਕ ਵਾਰ ਚੱਲਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਕਿ ਕਿਸ ਤਰੀਕੇ ਦੇ ਨਾਲ। ਅੱਛਾ, ਇੱਥੇ ਬਹਿ ਕੇ ਸਮਾਧੀਆਂ ਲਗਾਈ ਜਾਂਦੀਆਂ ਸੀ, ਹੈ ਨਾ?
ਹਾਂਜੀ, ਇੱਥੇ ਬਾਬਾ ਜੀ ਦਾ ਜਿਹੜਾ ਆਪਣੀ ਇਬਾਦਤ ਕਰਦੇ ਹਨ, ਬਾਬਾ ਜੀ ਇੱਥੇ ਕਰਦੇ ਹਨ।
ਕਿਆ ਬਾਤ ਹੈ, ਕਿਆ ਬਾਤ ਹੈ।
ਇਹ ਹੁਣ ਜਿੱਦਾਂ ਬਾਬਾ ਜੀ ਦੇ ਮੁਰੀਦ ਹੈਗੇ ਹਨ, ਜਿੱਦਾਂ ਉਹਨਾਂ ਦੀਆਂ ਹੈਗੀਆਂ ਲਾਗੇ ਉਹਨਾਂ ਦੀ ਸਮਾਧਾਂ ਬਣਾਈਆਂ। ਹਾਂਜੀ, ਇਹ ਹਾਜੀ ਸ਼ਾਹ ਹੁਸੈਨ ਦੀ ਹੈ ਜੀ। ਇਹ ਜਿਹੜੇ ਬਾਬਾ ਜੀ ਦੇ ਇਮਾਮ ਸ਼ਾਹ ਅਲੀ ਦੇ ਦਾਦਾ ਜੀ ਦੇ ਗੁਰੂ ਵੀ ਨੇ।
ਜੀ।
ਹਾਂਜੀ।
ਬਿਲਕੁਲ, ਹੋਰ ਵੀ ਜਗ੍ਹਾਵਾਂ ਬਹੁਤ ਇੱਥੇ ਦਿਖਾਣ ਵਾਲੀਆਂ ਨੇ। ਤਾਂ ਕੁਝ ਅਸੀਂ ਦਰਗਾਹ ਤੁਹਾਨੂੰ ਅੰਦਰ ਦਿਖਾਉਂਦੇ ਹਾਂ ਕਿ ਅੰਦਰ ਦਰਗਾਹ ਕਿਸ ਤਰੀਕੇ ਨਾਲ, ਅੰਦਰ ਕਲਾਕਾਰੀ ਬਹੁਤ ਹੋਈ ਹੈ, ਛੱਤਾਂ ਦੇ ਉੱਤੇ ਕਲਾਕਾਰੀ ਬਹੁਤ ਹੋਈ ਹੈ, ਉਹ ਤੁਹਾਨੂੰ ਦਿਖਾਉਂਦੇ ਹਾਂ। ਤੇ ਨਾਲ ਦੇ ਨਾਲ ਹੋਰ ਵੀ ਜਦੋਂ ਅਸੀਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਾਂਗੇ ਤੇ ਤੁਹਾਡੀ ਰੂਹ ਖੁਸ਼ ਹੋਏਗੀ ਇਸ ਜਗ੍ਹਾ ਦੇ ਉੱਤੇ ਪਹੁੰਚ ਕੇ। ਤਾਂ ਮੰਨਤਾਂ ਬੜੀਆਂ ਪੂਰੀਆਂ ਹੁੰਦੀਆਂ ਨੇ ਬਾਬਾ ਜੀ ਇੱਥੇ ਆ ਕੇ। ਬੜੇ ਜਣੇ ਦੇ ਮੈਂ ਸੁਣਿਆ ਵਾ ਤੇ ਇੱਥੇ ਮੈਂ ਪਹੁੰਚਿਆ ਵਾ ਤੇ ਮੈਂ ਕਿਹਾ ਚਲੋ ਅੱਜ ਹੋਰ ਸੰਗਤ ਨੂੰ ਦੱਸਿਆ ਜਾਵੇ, ਜਿਹੜੀ ਸੰਗਤ ਇੱਥੇ ਆ ਕੇ ਆਪਣੀ ਮੰਨਤ ਪੂਰੀ ਕਰ ਸਕਦੀ ਹੈ, ਹਨਾ।
ਮੈਂ ਤੁਹਾਨੂੰ ਇੱਕ ਛੋਟਾ ਜਿਹਾ ਕਿੱਸਾ ਦੱਸਣਾ। ਇੱਥੇ ਇੱਕ ਕਰਨਲ ਸਾਹਿਬ ਆਰਮੀ ਦੇ ਆਏ, ਸਰਦਾਰ ਹਨ। ਤੇ ਉਹ ਮੇਰੇ ਨਾਲ ਏਦਾਂ ਗੱਲ ਕਰਦਿਆਂ ਕਰਦਿਆਂ ਉਹਨਾਂ ਮੈਂ ਦੱਸਿਆ ਵੀ ਅਸੀਂ ਏਦਾਂ ਦਾ ਸੇਵਾ ਕਰਨ ਲੱਗੇ ਆਂ, ਸਾਡੇ ਫਾਦਰ ਸਾਹਿਬ ਨੇ ਖਾਦ ਰੱਖੀ ਜਿੱਦਾਂ ਵੀ। ਉਹ ਕੁਝ ਆਪਣੇ ਮਨ ਦੇ ਵਿੱਚ ਹੀ ਬੋਲ ਕੇ ਗਏ ਵੀ ਮੇਰੀ ਜੇ ਮੰਨਤ ਪੂਰੀ ਕਰਨਗੇ ਤੇ ਮੈਂ ਮੰਨ ਜਾਵਾਂਗਾ।
ਜੀ।
ਤੇ ਉਹ ਜਿਹਾ ਪਿਛਲੇ ਬੰਨੇ ਪੌੜੀਆਂ ਜਿੱਧਰੋਂ ਆਪਾਂ ਆਏ ਆਂ, ਉੱਥੋਂ ਤੱਕ ਨਹੀਂ ਗਏ, ਉਹਨਾਂ ਦੀ ਬੇਟੀ ਦਾ ਫੋਨ ਆ ਗਿਆ ਵੀ ਮੇਰਾ ਜਿਹੜਾ ਕੰਮ ਹੋ ਗਿਆ।
ਹਾਂ ਹਾਂ।
ਉਸੇ ਘੜੀ ਫੇਰ ਆਏ, ਮੈਨੂੰ ਉੱਥੋਂ ਆਵਾਜ਼ ਮਾਰ ਲਈ, ਕਹਿੰਦੇ ਵੀ ਤੁਸੀਂ ਆ ਜਾਓ ਤੇ ਮੇਰੀ ਗੱਲ ਸੁਣੋ ਤੇ ਮੇਰੀ ਅਰਦਾਸ ਕਰਿਓ ਵੀ ਬਾਬਾ ਜੀ ਮੈਨੂੰ ਮਾਫ ਕਰਨ, ਵੀ ਮੈਂ ਪ੍ਰੀਖਿਆ ਲੈਣ ਦੀ ਕੋਸ਼ਿਸ਼ ਕੀਤੀ।
ਕਿਆ ਬਾਤ। ਆਹ ਦੇਖੋ ਜੀ ਦਰਗਾਹਾਂ, ਕਿਆ ਬਾਤ ਹੈ। ਉੱਤੇ ਤੇ ਬਾਬਾ ਜੀ ਕਮਾਲ ਹੀ ਹੋਈ ਪਈ ਹੈ, ਜਿਹੜੀ ਉੱਤੇ ਹੱਥਾਂ ਨਾਲ ਪੇਂਟਿੰਗ ਹੈ ਜੀ, ਇੰਨੇ ਸੈਂਕੜੋਂ ਸਾਲ ਪੁਰਾਣੀ ਹੈ ਤੇ ਫਿਰ ਵੀ
ਇਹਦੀ ਵੇਖੋ ਸਫਾਈ ਨਹੀਂ ਹੁੰਦੀ ਉੱਤੇ, ਕੋਈ ਸਫਾਈ ਕਰਨ ਵਾਸਤੇ ਸਾਡੇ ਕੋਲ ਹੈ ਨਹੀਂ ਸਿਸਟਮ।
ਕੋਈ ਨਹੀਂ ਉੱਤੇ ਦਾ ਸਫਾਈ ਕਰਨ ਦਾ ਸਿਸਟਮ ਨਹੀਂ ਹੈਗਾ, ਪਰ ਫਿਰ ਵੀ ਕਿਆ ਨਜ਼ਰ ਆ ਰਿਹਾ ਸਾਫ਼ ਤੌਰ ਦੇ ਉੱਤੇ, ਹੈਂ। ਚਾਰੋਂ ਪਾਸੇ ਦੇਖ ਸਕਦੀ ਹੈ ਸੰਗਤ ਜਿਹੜੀ ਇੱਥੇ ਸਾਡੇ ਨਾਲ ਜੁੜਦੀ ਪਈ ਆ। ਤਾਂ ਇੱਥੇ ਦੇਖੋ ਇਹ ਕਿਸ ਤਰੀਕੇ ਦੇ ਨਾਲ, ਵੇਖੋ, ਇਹ ਕਿੰਨੇ ਫੁੱਟ ਉੱਚਾ ਹੈਗਾ ਜੀ ਅੰਦਾਜ਼ਾ?
ਇਹ ਮੇਰੇ ਖਿਆਲ ਨਾਲ ਤਾਂ ਜਿਹੜੇ ਬਾਹਰੋਂ ਆਪਾਂ ਲਈਏ ਤੇ 150 ਫੁੱਟ ਤੋਂ ਉੱਪਰ ਹੈਗੀ ਇਹਦੀ ਹਾਈਟ, ਇਹਦੀ ਹਾਈਟ।
150 ਫੁੱਟ ਉੱਪਰ।
ਹਾਂਜੀ, 150 ਫੁੱਟ ਤੋਂ ਉੱਪਰ ਹੀ ਹੋਏਗਾ।
ਅੱਛਾ, ਇਹ ਕਿਹਨਾਂ ਦੀਆਂ ਹੈਗੀਆਂ ਮਜ਼ਾਰਾਂ ਜੀ?
ਇਹ ਜੀ, ਇਹ ਬਾਬਾ ਇਮਾਮ ਸ਼ਾਹ ਅਲੀ ਦੀ ਹੈ ਜੀ।
ਜੀ।
ਇਹ ਉਹਨਾਂ ਦੇ ਬੇਟੇ ਦੀ ਹੈ। ਉਹ ਅਗਲੇ ਬੰਨੇ ਵੀ ਉਹਨਾਂ ਦਾ ਜਿਹੜਾ ਪੋਤਰਾ ਹੈਗਾ ਉਹਨਾਂ ਦੀ ਹੈ, ਇਹ ਵੀ ਉਹਨਾਂ ਦੇ ਬੇਟੇ ਦੀ ਹੈਗੀ ਜੀ। ਇਹ ਉਹਨਾਂ ਦੀਆਂ ਹੈਗੀਆਂ। ਇਹ ਬਾਬਾ ਇਮਾਮ ਸ਼ਾਹ ਅਲੀ ਦੀ ਇਹ ਹੈਗੀ ਸਾਹਮਣੇ।
ਬਿਲਕੁਲ। ਅੱਛਾ ਬਾਬਾ ਜੀ, ਮੈਂ ਇੱਕ ਬਾਹਰ ਜਦੋਂ ਆਇਆ ਵਾਂ ਤੇ ਇੱਕ ਡੌਗ ਬੈਠਾ ਇੱਥੇ।
ਹਾਂ ਜੀ।
ਉਹ ਕਾਫ਼ੀ ਉਮਰ ਲੱਗਦੀ ਮੈਨੂੰ, ਤੇ ਉਹ ਜਦੋਂ ਕੋਈ ਸੰਗਤ ਆਂਦੀ ਪਈ ਸੀ ਉਦੋਂ ਪਿੱਛੇ ਹੋ ਜਾਂਦਾ ਸੀ, ਨਹੀਂ ਤੇ ਫਿਰ ਇੱਥੇ ਬੈਠ ਜਾਂਦਾ ਸੀ। ਸਰ, ਆਹ ਜਿਹੜਾ ਸਾਹਮਣੇ
ਇਹ ਬਸ ਇਹ ਇੱਥੇ ਹੀ ਇਹਦਾ, ਇਹਨੇ ਆਣ ਕੇ ਇੱਥੇ ਰਹਿਣਾ ਹੈਗਾ ਜਾਂ ਇੱਥੇ ਸਾਈਡ ਤੇ ਬਹਿ ਜਾਣਾ ਹੈਗਾ। ਇੱਕ ਇਹ ਵੇ, ਇੱਕ ਇਹਦੇ ਨਾਲ ਬਸ ਜੀ, ਇੱਥੇ ਹੀ ਹਾਂ ਜੀ, ਪੂਰਾ ਧਿਆਨ ਰੱਖਦਾ ਹੈਗਾ ਜੀ।
ਇਹ ਵੀ ਮੈਨੂੰ ਸੇਵਾਦਾਰ ਲੱਗਦਾ ਪਿਆ ਪੂਰਾ ਵੀ। ਧਿਆਨ ਪੂਰਾ ਰੱਖਦਾ ਹੈ ਨਾ।
ਇੱਕ ਹੋਰ ਇਹਦੇ ਨਾਲ, ਉਹ ਵੀ ਹੁਣੇ ਆ ਜਾਊਗਾ ਇੱਧਰ ਨੂੰ।
ਬਿਲਕੁਲ। ਅੱਛਾ ਬਾਬਾ ਜੀ, ਮੈਂ ਇੱਕ ਸਵਾਲ ਜਿਹੜਾ ਬੜੇ ਲੋਕ ਨੇ ਸਵਾਲ ਚੁੱਕਦੇ ਨੇ, ਮੇਰੇ ਵਾਸਤੇ ਜਾਂ ਤੁਹਾਡੇ ਵਾਸਤੇ, ਸਾਰਿਆਂ ਵਾਸਤੇ ਰੱਬ ਇੱਕ ਵਾ। ਹਾਂ ਜੀ। ਆਪਾਂ ਹਰ ਇੱਕ ਨੂੰ ਇੱਕ ਰੱਬ ਮੰਨਦੇ ਆਂ, ਪਰ ਬੜੇ ਜਣੇ ਸਵਾਲ ਇੱਕ ਦੂਸਰੇ ਧਰਮ ਦੇ ਉੱਤੇ ਚੁੱਕਦੇ ਨੇ। ਕਈ ਲੋਕ ਕਹਿੰਦੇ ਨੇ ਕਿ ਯਾਰ, ਜਦੋਂ ਅਸੀਂ ਦਰਗਾਹ 'ਚ ਚੱਲ ਜਾਈਏ ਤੇ ਸਿਗਰਟ ਬੜਾ ਮੁੰਡਿਆਂ ਨੂੰ ਨਸ਼ਿਆਂ ਵੱਲ ਲਾਇਆ ਜਾਂਦਾ।
ਹਾਂ ਜੀ, ਹਾਂ ਜੀ।
ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ ਕਿ ਉਹ ਲੋਕ ਜਿਹੜੇ ਸੋਚਦੇ ਨੇ ਕਿ ਉਹ ਸੱਚ ਹੈ ਕਿ ਗਲਤ ਹੈ, ਕੀ ਹੈਗਾ?
ਤੁਸੀਂ ਮੈਨੂੰ ਇੱਕ ਗੱਲ ਦੱਸੋ ਵੀ ਜਿੰਨੇ ਆਹ ਮੁੰਡੇ ਹੁਣ ਸਮੈਕ ਤੇ ਲੱਗਣ ਡਏ ਨੇ, ਕਿਹੜੇ ਡੇਰੇ ਤੋਂ ਸਮੈਕ ਫੜੀ ਗਈ ਅਜੇ ਤੱਕ?
ਬਿਲਕੁਲ।
ਠੀਕ ਹੈ।
ਜੀ।
ਕੋਈ ਵੀ ਹੁਣ ਮੈਂ ਵਾਂ, ਮੈਨੂੰ ਇੱਥੇ ਆਪਣੇ ਪਿੰਡ ਦਾ ਮੈਂ ਤੀਜੀ ਵਾਰ ਸਰਪੰਚ ਬਣ ਗਿਆ, ਉਦੋਂ ਪਹਿਲਾਂ ਫਾਦਰ ਸਾਹਿਬ ਹਾਂ ਜੀ, ਮੌਜੂਦਾ।
ਕਿਆ ਬਾਤ, ਸਰਪੰਚ ਜੀ ਪਿੰਡ ਦੇ ਮੌਜੂਦਾ?
ਮੈਂ 35 ਸਾਲ ਹੋ ਗਏ ਇਹਨਾਂ ਨੂੰ ਸਰਪੰਚੀ ਕਰਦਿਆਂ।
ਜੀ, ਜੀ, ਜੀ।
ਮੈਨੂੰ ਨਹੀਂ ਕਿਸੇ ਨੇ ਸ਼ਰਾਬ ਕਹਿ ਤਾ ਪੀ ਲੈ, ਮੈਂ ਨਹੀਂ ਮੀਟ ਖਾਧਾ, ਮੈਂ ਨਹੀਂ ਖਾਧਾ।
ਇਹ ਆਪਣੀ ਮਾਨਸਿਕਤਾ ਹੈ ਨਾ।
ਆਪਣੀ, ਮੈਂ ਇੱਥੇ ਜਗ੍ਹਾ ਤੇ ਸੇਵਾ ਮੇਰੇ ਫਾਦਰ ਸਾਹਿਬ ਕਰਦੇ ਆ।
ਜੀ, ਜੀ।
ਅਸੀਂ ਹੁਣ ਕਰਦੇ ਆਂ, ਸਾਨੂੰ ਨਹੀਂ ਕਿਸੇ ਨੇ ਕਹਿ ਤਾ।
ਹਾਂ, ਹਾਂ, ਹਾਂ।
ਇਹ ਸਿਰਫ ਨਾ ਇੱਕ ਪਰਪੰਚ ਜਿਹਾ ਰਚਾਇਆ ਜਾਂਦਾ ਵੀ ਜਿੱਦਾਂ ਕਿਸੇ ਦਾ ਕੰਮ ਨਹੀਂ
ਕੁਛ ਕੱਟੜਪੰਥੀ ਇੱਕ ਦੂਜੇ ਨੂੰ ਬਦਨਾਮ ਕਰਨ ਚ ਲੱਗੇ ਨੇ,
ਕੱਟੜਪੰਥੀ ਨਹੀਂ, ਇਹ ਜ਼ਿਆਦਾ ਕੱਟੜਪੰਥੀ ਨਹੀਂ ਹੈਗੇ। ਇੱਥੇ ਅਸੀਂ ਤੁਹਾਨੂੰ ਦੱਸਣਾ ਵੀ ਮੇਰੇ ਜਿਹੜੇ ਭਾਬੀ ਹੈਗੇ ਨੇ ਚੰਡੀਗੜ੍ਹ ਤੋਂ ਨੇ, ਉਹਨਾਂ ਦਾ ਜਿਹੜਾ ਪਰਿਵਾਰ ਹੈ ਦਮਦਮੀ ਟਕਸਾਲ ਨਾਲ ਸੰਬੰਧਿਤ ਹੈਗਾ। ਉਹ ਜਦੋਂ ਉੱਥੇ ਇੱਥੇ ਮੇਲਾ ਹੁੰਦਾ ਸੀ, ਤੁਹਾਡੇ ਗੁਰਦੁਆਰਾ ਦਾਸ ਸਿੰਘ ਸਾਡੀ ਪੈਲੀ ਸ਼ਹੀਦ ਹੋਏ ਹਨ, ਉਹਨਾਂ ਦਾ ਗੁਰਦੁਆਰਾ ਸਾਹਿਬ ਹੈ।
ਜੀ।
ਉੱਥੇ ਆਉਂਦੇ ਨੇ, ਪਹਿਲਾਂ ਇੱਥੇ ਆਣ ਕੇ ਨਮਸਕਾਰ ਕਰਦੇ ਨੇ, ਫੇਰ ਉੱਥੇ ਜਾ ਕੇ ਕੀਰਤਨ ਕਰਦੇ ਨੇ। ਕੁਝ ਇੱਕਾ ਦੁੱਕਾ ਜਗ੍ਹਾ ਹੋਣਗੀਆਂ, ਮੰਨਣੇ ਆਪਾਂ ਜਿੱਥੇ ਜਿੱਥੇ ਖਰਾਬ ਕਰਨ ਵਾਲੇ ਹੋਣਗੇ, ਹੈ ਨਾ, ਕੋਈ ਪਖੰਡਵਾਦ ਵੀ ਹੈਗਾ।
ਖਰਾਬ ਕਰਨ ਵਾਲੇ ਲੋਕ ਹੋਣਗੇ।
ਇਹ ਸਿਰਫ ਇੱਕ ਧਰਮਾਂ ਦੀ ਵੰਡ ਪਾਉਣ ਵਾਸਤੇ। ਇੱਥੇ ਕੋਈ ਨਹੀਂ, ਮੈਂ ਤੁਹਾਨੂੰ ਦੱਸਣਾ ਵੀ ਇੱਥੇ ਗੁਰੂ ਨਾਨਕ ਦੇਵ ਜੀ ਵੀ ਰਹੇ ਨੇ। ਭਾਈ ਵੀਰ ਸਿੰਘ ਦਾ ਤੁਸੀਂ ਪੜ੍ਹ ਕੇ ਵੇਖੋ ਸੂਰਜ ਪ੍ਰਕਾਸ਼ ਜਾਂ ਸੂਰਜ ਗ੍ਰੰਥ ਹੈ, ਉਹ 'ਚ 1181 ਪੇਜ ਤੁਹਾਡੇ ਪਿੰਡ ਦਾ ਜ਼ਿਕਰ ਹੈਗਾ।
ਜੀ।
ਜੇ ਐਦਾਂ ਦੀ ਗੱਲ ਹੁੰਦੀ ਤੇ ਸਾਡੇ ਗੁਰੂ ਸਾਹਿਬ ਮੀਆਂ ਮੀਰ ਤੋਂ ਦਰਬਾਰ ਸਾਹਿਬ ਦੀ ਨੀਂਹ ਕਿਉਂ ਰਖਾਂਦੇ? ਗੁਰੂ ਸਾਹਿਬ ਨੇ ਬਾਬੇ ਬੁੱਢਨ ਸ਼ਾਹ ਨੂੰ ਕਿਉਂ ਵਰ ਦਿੱਤਾ ਹੈਗਾ ਵੀ ਜਿਹੜਾ ਤੇਰੇ ਨਾਲ ਆਏਗਾ ਉਹਦੀ ਯਾਤਰਾ ਨਹੀਂ ਕਬੂਲ? ਗਨੀ ਖਾਂ, ਨਬੀ ਖਾਂ ਕਿਉਂ ਉੱਚ ਦਾ ਪੀਰ ਬਣਾਉਂਦੇ ਗੁਰੂ ਗੋਬਿੰਦ ਸਿੰਘ ਜੀ ਹੋਰਾਂ ਨੂੰ? ਉਹ ਕਿਉਂ ਉਹਨਾਂ ਦੀ ਸੇਵਾ ਕਰਦੇ? ਪੀਰ ਬੁੱਧੂ ਸ਼ਾਹ ਨੇ ਇੰਨੇ ਕਿਉਂ? ਧਰਮ ਹੁਣ ਜਿਹੜਾ ਆਹ ਹੈਗਾ, ਉਹ ਨਵਾਬ ਕੋਟਲੇ ਵਾਲਾ, ਮਲੇਰਕੋਟਲੇ ਵਾਲਾ ਨਵਾਬ ਖਾਂ, ਉਹਨੇ ਸਾਹਿਬਜ਼ਾਦਿਆਂ ਦੇ ਹੱਕ 'ਚ ਹਾਅ ਦਾ ਨਾਅਰਾ ਮਾਰਿਆ ਸੀ। ਠੀਕ ਹੈ, ਉੱਥੇ ਇੱਕ ਹਿੰਦੂ ਤਬਕੇ ਨਾਲ ਹੈਗਾ ਸੀ, ਸਾਰੇ ਹਿੰਦੂ ਵੀ ਨਹੀਂ ਮਾੜੇ, ਸਾਰੇ ਮੁਸਲਮਾਨ ਵੀ ਨਹੀਂ ਸਾਰੇ ਕੁਛ ਲੋਕ ਨੇ ਜਿਨ੍ਹਾਂ ਦੀ ਰੋਟੀ ਰੋਜ਼ੀ ਬੰਦ ਹੁੰਦੀ ਹੈ, ਉਹ ਇਸ 'ਚ ਹੋਰ ਇਕੱਲਾ ਇਹੋ ਹੀ ਨਹੀਂ।
ਕੁਛ ਲੋਕ ਨੇ ਜਿਹੜਾ ਕੰਮ ਪੰਜਾਬ ਦੇ ਲੋਕ ਤੇ ਸ਼ਾਂਤੀ ਚਾਹੁੰਦੇ ਨੇ, ਹਿੰਦੁਸਤਾਨ ਦੇ ਲੋਕ ਸ਼ਾਂਤੀ ਚਾਹੁੰਦੇ ਨੇ, ਹਰ ਕੋਈ ਸ਼ਾਂਤੀ ਚਾਹੁੰਦਾ।
ਹਾਂ ਜੀ, ਬਿਲਕੁਲ।
ਪਰ ਕੁਝ ਲੋਕ ਨੇ ਜਿਹੜੇ ਖਰਾਬੀਆਂ ਕਰਦੇ।
ਹਾਂ, ਹਾਂ। ਹੁਣ ਅਸੀਂ ਵੇਖੋ ਆਪਣੇ ਪਿੰਡ 'ਚ ਮੈਂ ਇੱਕੋ ਗੱਲ ਕਹੀ ਹੈ ਵੀ ਸਾਡੇ ਕੁਦਰਤੀ, ਚਲੋ ਇਸ ਗੱਲ ਦੀ ਹੈ, ਕੋਈ ਸ਼ਰਾਬ ਵਗੈਰਾ ਪੀਂਦੇ ਨੂੰ ਉਹ ਕਹਿ ਨਹੀਂ ਸਕਦੇ, ਸਮੈਕ ਦਾ ਨਸ਼ਾ ਸਾਡੇ ਪਿੰਡ ਨਹੀਂ ਹੈਗਾ।
ਕਿਆ ਬਾਤ।
ਠੀਕ ਹੈ ਜੀ। ਤੇ ਇੱਕੋ ਗੱਲ ਕਹੀ ਵੀ ਜਿਹੜਾ ਗਲਤ ਬੰਨੇ ਇਹੋ ਜਿਹਾ ਜਾਏਗਾ, ਉਹਦੀ ਆਪਾਂ ਨਾ ਜ਼ਮਾਨਤ ਦੇਣੀ, ਨਾ ਉਹਦੇ ਨਾਲ ਤੁਰਨਾ ਹੈਗਾ।
ਠੀਕ ਹੈ ਨਾ?
ਅੱਛਾ ਬਾਬਾ ਜੀ, ਆਖਰੀ ਸਵਾਲ ਮੈਨੂੰ ਇਹ ਦੱਸੋ ਕਿ ਸੰਗਤ ਨੇ ਇੱਥੇ ਆਉਣਾ ਹੋਵੇ, ਜਿਹਨੇ ਜਿਹਨੇ ਆਉਣਾ ਹੋਵੇ, ਉਹ ਕਿਸ ਤਰ੍ਹਾਂ ਆ ਸਕਦਾ ਹੈ, ਕਿੱਥੇ ਕਿੱਥੇ, ਉਹਦਾ ਐਡਰੈਸ ਪੂਰਾ ਫਾਈਨਲ ਦੱਸੋ।
ਵੇਖੋ ਜੀ, ਜੇ ਤੁਸੀਂ ਦੋ ਹੀ ਮੇਨ ਰੋਡ ਹੈਗਾ, ਇੱਕ ਆਉਂਦਾ ਹੈਗਾ ਬਟਾਲੇ ਤੋਂ ਆਉਂਦਾ, ਗੁਰਦਾਸਪੁਰ ਤੋਂ ਆਉਂਦਾ, ਡੇਰਾ ਬਾਬਾ ਨਾਨਕ ਆ ਜਾਓਗੇ। ਬਟਾਲੇ ਤੋਂ ਆਓਗੇ, 4 ਕਿਲੋਮੀਟਰ ਦੂਰ ਨੇ ਉਹ ਮੇਘਾ ਪਿੰਡ ਦੇ ਨਾਲ ਮੰਗੀਆਂ, ਉਹਦੇ ਲਾਗੇ ਨਾ ਬਾਬਾ ਜੀ ਦੇ ਨਾਂ ਤੇ ਰੱਤੜ ਛੱਤੜ ਰੇਲਵੇ ਸਟੇਸ਼ਨ ਹੈ। ਅੰਮ੍ਰਿਤਸਰ ਚੱਲੋਗੇ ਤੇ ਰੇਲਵੇ ਸਟੇਸ਼ਨ ਉੱਤੇ ਆਣ ਕੇ ਰੱਤੜ ਛੱਤੜ ਉੱਤਰ ਜਾਓ।
ਰੱਤੜ ਛੱਤੜ ਦਰਗਾਹ ਪੁੱਛ ਕੇ ਕੋਈ ਆਵੇ, ਹਨਾ?
ਹਾਂਜੀ, ਰੱਤੜ ਛੱਤੜ ਦਰਗਾਹ ਪੁੱਛ ਕੇ ਆ ਜੇ। ਫਿਰ ਜੇ ਅੰਮ੍ਰਿਤਸਰੋਂ ਆਉਂਦੇ ਹੋ ਤੇ ਧਰਮਕੋਟ ਰੰਧਾਵਾ, ਮੇਨ ਸਾਡੇ ਧਰਮਕੋਟ ਰੰਧਾਵਾ ਜਿਹੜਾ ਸਟਾਪੇਜ ਹੈਗਾ, ਉੱਥੋਂ 1 ਕਿਲੋਮੀਟਰ ਨਾਲ ਹੀ।
ਤਾਂ ਬਿਲਕੁਲ ਸੰਗਤ ਨੂੰ ਆਪਾਂ ਦਿਖਾ ਦਿੱਤਾ, ਜਿਹੜੇ ਪੰਜਾਬ ਦੇ ਲੋਕ ਨੇ ਦਿਖਾ ਦਿੱਤਾ ਕਿ ਇਸ ਜਗ੍ਹਾ ਤੇ ਦਰਗਾਹ ਵਾ, ਜੇ ਕੋਈ ਦਰਸ਼ਨ ਕਰਨ ਵਾਸਤੇ ਆਉਣਾ ਚਾਹੁੰਦਾ ਤਾਂ ਪੂਰਾ ਐਡਰੈਸ ਦੱਸ ਦਿੱਤਾ ਗਿਆ, ਤਾਂ ਜਰੂਰ ਪਹੁੰਚੋ। ਇਸ ਚੀਜ਼ਾਂ ਨੂੰ ਸ਼ੇਅਰ ਜਰੂਰ ਕਰਿਆ ਕਰੋ, ਕੋਈ ਸਾਡਾ ਫਰਜ਼ ਹੈ, ਕੋਈ ਵੀ ਧਰਮ ਹੋਵੇ, ਅਸੀਂ ਉਸ ਦੀ ਧਾਰਮਿਕ ਭਾਵਨਾ ਨੂੰ ਆਹਤ ਨਹੀਂ ਕਰਦੇ। ਅਸੀਂ ਸਿਰਫ ਤੇ ਸਿਰਫ ਅਸੀਂ ਚਾਹੁੰਦੇ ਹਾਂ ਕਿ ਪਬਲਿਕ ਜਿਹੜੀ ਆ, ਸੰਗਤ ਹੈ, ਉਹਦੇ ਤੱਕ ਪਹੁੰਚੇ, ਹਰ ਸੰਦੇਸ਼ ਪਹੁੰਚੇ, ਕਿਸ ਤਰੀਕੇ ਦੇ ਨਾਲ ਕਿਹੜੀ ਜਗ੍ਹਾ ਤੇ ਗੁਰਦੁਆਰਾ ਹੈ, ਕਿਹੜੀ ਜਗ੍ਹਾ ਤੇ ਮੰਦਿਰ ਹੈ, ਕਿਹੜੀ ਜਗ੍ਹਾ ਤੇ ਦਰਗਾਹ ਹੈ। ਸਾਡਾ ਫਰਜ਼ ਹੈ, ਤਾਂ ਅਸੀਂ ਆਪਣਾ ਫਰਜ਼ ਨਿਭਾਉਂਦਿਆਂ ਹੋਇਆਂ ਅੱਜ ਇੱਥੇ ਪਹੁੰਚੇ ਹਾਂ, ਤਾਂ ਅੱਜ ਇਹ ਦਰਗਾਹ ਦਿਖਾਈ ਆ। ਸੋ ਧੰਨਵਾਦ, ਮਿਹਰਬਾਨੀ।